ਪ੍ਰਸ਼ਨ ਨੰਬਰ 1, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਛੇਵੀਂ ਜੋਤ ਕੌਣ ਸਨ? ਉੱਤਰ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਪ੍ਰਸ਼ਨ ਨੰਬਰ 2, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਦੋਂ ਜੋਤੀ ਜੋਤ ਸਮਾਏ? ਉੱਤਰ, 1644 ਈਸਵੀ ਵਿੱਚ। ਪ੍ਰਸ਼ਨ ਨੰਬਰ 3, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਿੱਥੇ ਜੋਤੀ ਜੋਤ ਸਮਾਏ? ਉੱਤਰ, ਸ੍ਰੀ ਕੀਰਤਪੁਰ ਸਾਹਿਬ ਵਿਖੇ। ਪ੍ਰਸ਼ਨ ਨੰਬਰ 4, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋਤ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਕਿੱਥੇ ਸਨ? ਉੱਤਰ, ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਮਾਤਾ ਨਾਨਕੀ ਜੀ ਅਤੇ ਸੁਪਤਨੀ ਮਾਤਾ ਗੁਜਰੀ ਜੀ ਨਾਲ ਬਾਬਾ ਬਕਾਲਾ ਨਗਰ ਵਿਖੇ ਸਨ। ਪ੍ਰਸ਼ਨ 5, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਸੀ? ਆਪ ਜੀ ਦੀ ਜ਼ਿੰਦਗੀ ਕਿਸੇ ਸ਼ਾਂਤ ਦਰਿਆ ਵਰਗੀ ਸੀ, ਗਹਿਰੀ, ਨਿਰਵਿਕਾਰ, ਪਰ ਆਤਮਿਕ ਚਮਕ ਨਾਲ ਭਰੀ ਹੋਈ। ਸ੍ਰੀ ਗੁਰੂ ਤੇਗ ਬਹਾਦਰ ਜੀ ਛੋਟੀ ਉਮਰੇ ਕਿਸ ਚੀਜ਼ ਦੇ ਜੌਹਰ ਵਿਖਾ ਚੁੱਕੇ ਸਨ? ਕਿਰਪਾਨ, ਤੇਗ ਦੇ ਜੌਹਰ ਵਿਖਾ ਚੁੱਕੇ ਸਨ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਨੇਮ ਕੀ ਸੀ? ਆਪ ਜੀ ਦਾ ਨੇਮ ਦਾਨ, ਪੁੰਨ ਤੇ ਭਗਤੀ ਬਣ ਚੁੱਕਾ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਜ਼ਿਆਦਾ ਸਮਾਂ ਕਿੱਥੇ ਭਗਤੀ ਕਰਦੇ ਸਨ? ਆਪ ਕੀਰਤਪੁਰ ਸਾਹਿਬ ਤੋਂ ਬਕਾਲੇ ਆ ਕੇ ਜ਼ਿਆਦਾ ਸਮਾਂ ਭੋਰੇ ਵਿੱਚ ਹੀ ਭਗਤੀ ਕਰਦੇ ਸਨ। ਸਿੱਖਾਂ ਦੇ ਛੇਵੇਂ ਗੁਰੂ ਕੌਣ ਸਨ? ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਸਿੱਖਾਂ ਦੇ ਸੱਤਵੇਂ ਗੁਰੂ ਦਾ ਨਾਮ? ਸ੍ਰੀ ਗੁਰੂ ਹਰਰਾਏ ਸਾਹਿਬ ਜੀ। ਸਿੱਖਾਂ ਦੇ ਅੱਠਵੇਂ ਗੁਰੂ ਦਾ ਨਾਮ? ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਸਿੱਖਾਂ ਦੇ ਨੌਵੇਂ ਗੁਰੂ ਦਾ ਨਾਮ? ਸ੍ਰੀ ਗੁਰੂ ਤੇਗ ਬਹਾਦਰ ਜੀ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੇ ਸਿੱਖ ਸੇਵਕਾਂ ਨੂੰ ਦਿੱਲੀ ਕਦੋਂ ਬੁਲਾਇਆ? 30 ਮਾਰਚ 1664 ਈਸਵੀ ਨੂੰ। ਗੁਰੂ ਜੀ ਨੇ ਸਿੱਖ ਸੇਵਕਾਂ ਨੂੰ ਦਿੱਲੀ ਕਿਉਂ ਬੁਲਾਇਆ? ਅਗਲੀ ਜੋਤ ਭਾਵ ਅਗਲੇ ਗੁਰੂ ਦਾ ਐਲਾਨ ਕਰਨ ਲਈ। ਗੁਰੂ ਜੀ ਨੇ ਸਿੱਖ ਸੇਵਕਾਂ ਨੂੰ ਕੀ ਕਿਹਾ? ਬਾਬਾ ਬਕਾਲੇ। ਬਾਬਾ ਬਕਾਲੇ ਵਿੱਚ ਕਿੰਨੀਆਂ ਮੰਜੀਆਂ ਲੱਗ ਗਈਆਂ, ਭਾਵ ਕਿੰਨੇ ਗੁਰੂ ਬਣ ਗਏ? 22 ਮੰਜੀਆਂ। ਸਭ ਤੋਂ ਵੱਡਾ ਦਾਅਵੇਦਾਰ ਕੌਣ ਸੀ? ਕਿ ਕੌਣ ਕਹਿ ਰਿਹਾ ਸੀ ਕਿ ਮੈਂ ਗੁਰੂ ਹਾਂ? ਬਾਬਾ ਧੀਰਮਲ। ਉਹ ਕਹਿ ਰਹੇ ਸੀ ਕਿ ਮੈਂ ਗੁਰੂ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੁਰਾਤਨ ਬੀੜ ਕਿਸ ਕੋਲ ਸੀ? ਬਾਬਾ ਧੀਰਮਲ ਕੋਲ। ਦਿੱਲੀ ਦੀ ਸਿੱਖ ਸੰਗਤ ਬਕਾਲੇ ਕਦੋਂ ਪਹੁੰਚੀ? 1664 ਈਸਵੀ ਨੂੰ। ਉਹਨਾਂ ਨਾਲ ਭਾਵ ਸਿੱਖ ਸੰਗਤ ਨਾਲ ਆਏ ਸਿੱਖ ਦਾ ਨਾਂ ਦੱਸੋ। ਭਾਈ ਮੱਖਣ ਸ਼ਾਹ ਲੁਬਾਣਾ। ਉਹ ਕੀ ਕੰਮ ਕਰਦਾ ਸੀ? ਭਾਈ ਮੱਖਣ ਸ਼ਾਹ ਲੁਬਾਣਾ ਬਹੁਤ ਵੱਡਾ ਵਪਾਰੀ ਸੀ। ਉਹ ਕਿਸ ਦਾ ਸੇਵਕ ਸੀ? ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਤੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ। ਭਾਈ ਮੱਖਣ ਸ਼ਾਹ ਲੁਬਾਣਾ ਨਾਲ ਇੱਕ ਵਾਰ ਕੀ ਹੋਇਆ? ਉਹਦਾ ਜਹਾਜ਼, ਜਿਹੜਾ ਸਮੁੰਦਰੀ ਜਹਾਜ਼ ਸੀ, ਤੂਫਾਨ ਵਿੱਚ ਫਸ ਗਿਆ ਸੀ।
ਭਾਈ ਮੱਖਣ ਸ਼ਾਹ ਲੁਬਾਣਾ ਨੇ ਕੀ ਸੁੱਖ ਸੁੱਖੀ ਕਿ ਮੇਰਾ ਜੇਕਰ ਸਮੁੰਦਰੀ ਜਹਾਜ਼ ਤੇ ਉਹਦੇ ਵਿਚਲੇ ਸਮਾਨ ਦਾ ਬਚਾਅ ਹੋ ਜਾਵੇ ਤਾਂ ਮੈਂ 500 ਸੋਨੇ ਦੀਆਂ ਮੋਹਰਾਂ ਦਸਵੰਧ ਭੇਟ ਕਰਾਂਗਾ ਗੁਰੂ ਅੱਗੇ। ਕੀ ਭਾਈ ਮੱਖਣ ਸ਼ਾਹ ਲੁਬਾਣਾ ਦੀ ਅਰਦਾਸ ਪ੍ਰਵਾਨ ਹੋਈ? ਹਾਂਜੀ, ਪ੍ਰਵਾਨ ਹੋਈ। ਭਾਈ ਮੱਖਣ ਸ਼ਾਹ ਲੁਬਾਣਾ ਸੰਗਤ ਨਾਲ ਬਕਾਲੇ ਕਦੋਂ ਪਹੁੰਚਿਆ? 1664 ਈਸਵੀ ਨੂੰ। ਭਾਈ ਮੱਖਣ ਸ਼ਾਹ ਲੁਬਾਣਾ ਨੇ ਗੁਰੂ ਹਰਗੋਬਿੰਦ ਹਰ ਗੁਰੂ ਕੋਲ, 22 ਗੁਰੂ ਸੀ ਨਾ, 22 ਮੰਜੀਆਂ ਡਾਹੀਆਂ ਹੋਈਆਂ ਸੀ, ਹਰ ਗੁਰੂ ਦੇ ਕੋਲ ਉਹਨਾਂ ਨੇ ਕਿੰਨੀਆਂ ਕਿੰਨੀਆਂ ਮੋਹਰਾਂ ਦਾ ਮੱਥਾ ਟੇਕਿਆ? ਪੰਜ ਪੰਜ ਮੋਹਰਾਂ। ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਿੰਨੀਆਂ ਮੋਹਰਾਂ ਦਾ ਮੱਥਾ ਟੇਕਿਆ? ਪੰਜ ਮੋਹਰਾਂ ਦਾ। ਫਿਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕੀ ਕਿਹਾ? ਸਤਿਗੁਰਾਂ ਨੇ ਕਿਹਾ ਵੀ ਭਾਈ ਤੂੰ ਤਾਂ 500 ਮੋਹਰਾਂ ਦੀ ਸੁੱਖ ਸੁੱਖੀ ਸੀ, ਠੀਕ ਹੈ ਨਾ, ਵੀ ਤੂੰ ਤਾਂ ਕਿਹਾ ਸੀ ਵੀ ਮੇਰਾ ਜਹਾਜ਼ ਜਿਹੜਾ ਬਚ ਜਾਵੇ, ਮੈਂ ਪਰਮਾਤਮਾ ਸੱਚੇ ਪਾਤਸ਼ਾਹ ਤੇਰੇ ਅੱਗੇ 500 ਮੋਹਰਾਂ ਦਾ ਦਸਵੰਧ ਕੱਢਾਂਗਾ। ਤੇ ਮੱਖਣ ਸ਼ਾਹ ਲੁਬਾਣਾ ਨੇ ਸੰਗਤ ਵਿੱਚ ਆ ਕੇ ਕੀ ਕਿਹਾ? ਗੁਰੂ ਲਾ ਦੋ ਰੇ, ਗੁਰੂ ਲਾ ਦੋ ਰੇ, ਸੱਚਾ ਗੁਰੂ ਮਿਲ ਗਿਆ, ਸੱਚਾ ਗੁਰੂ ਲੱਭ ਗਿਆ। ਦਿੱਲੀ ਦੀ ਸੰਗਤ ਨੇ ਫਿਰ ਕੀ ਕਿਹਾ? ਦਿੱਲੀ ਦੀ ਸੰਗਤ ਨੂੰ ਅੱਠਵੇਂ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਵੱਲੋਂ 5 ਪੈਸੇ ਤੇ ਨਾਰੀਅਲ ਭੇਜੇ ਗਏ ਸਨ, ਭੇਟ ਕੀਤੇ ਗਏ। ਇਹ ਗੁਰਬਖਸ਼ਿਸ਼, ਜਾਣੀ ਕਿਹੜੀ ਗੁਰਬਖਸ਼ਿਸ਼? 5 ਪੈਸੇ ਨਾਰੀਅਲ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਿਸ ਨੇ ਭੇਟ ਕੀਤੇ? ਬਾਬਾ ਗੁਰਦਿੱਤਾ ਜੀ ਨੇ ਭੇਟ ਕੀਤੇ ਤੇ ਸਾਰੀ ਸੰਗਤ ਨੇ ਮੱਥਾ ਟੇਕਿਆ ਕਿ ਅੱਜ ਤੋਂ ਤੁਸੀਂ ਗੁਰੂ ਹੋ। ਇਹ ਸਭ ਕੌਣ ਨਾ ਸਹਾਰ ਸਕਿਆ? ਧੀਰਮੱਲ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ 5 ਪੈਸੇ ਤੇ ਨਾਰੀਅਲ ਦਾ ਮੱਥਾ ਟੇਕਤਾ, ਤੇ ਇਸ ਚੀਜ਼ ਨੂੰ ਧੀਰਮੱਲ ਨਾ ਸਹਾਰ ਸਕਿਆ। ਫਿਰ ਉਹਨੇ ਧੀਰਮੱਲ ਨੇ ਕੀ ਕੀਤਾ? ਉਹਨੇ ਗੁਰੂ ਘਰ ਦਾ ਸਾਰਾ ਕੀਮਤੀ ਸਮਾਨ ਲੁੱਟ ਕੇ ਲੈ ਗਿਆ ਤੇ ਗੁਰੂ ਜੀ ਤੇ ਗੋਲੀ ਚਲਵਾਈ, ਪਰ ਗੋਲੀ ਛੂਹ ਕੇ ਕੋਲੋਂ ਦੀ ਲੰਘ ਗਈ। ਗੁਰੂ ਜੀ ਦਾ ਲੁੱਟਿਆ ਸਮਾਨ ਵਾਪਸ ਕੌਣ ਲੈ ਕੇ ਆਇਆ? ਮੱਖਣ ਸ਼ਾਹ ਲੁਬਾਣਾ ਤੇ ਉਹਦੇ ਸਾਥੀ। ਗੁਰੂ ਜੀ ਨੇ ਸਾਰਾ ਸਮਾਨ ਰੱਖ ਲਿਆ? ਨਹੀਂ, ਗੁਰੂ ਜੀ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦੇ ਸਮੇਤ ਜਿੰਨਾ ਸਾਰਾ ਕੀਮਤੀ ਸਮਾਨ ਸੀ ਉਹ ਧੀਰਮੱਲ ਨੂੰ ਵਾਪਸ ਕਰ ਦਿੱਤਾ। 1665 ਈਸਵੀ ਵਿੱਚ ਗੁਰੂ ਜੀ ਕਿੱਥੇ ਗਏ? 1665 ਈਸਵੀ ਦੇ ਅੰਤ ਵਿੱਚ ਗੁਰੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਬਾ ਬਕਾਲਾ ਹੁੰਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਆ ਗਏ।
ਜਦੋਂ ਸ੍ਰੀ ਅੰਮ੍ਰਿਤਸਰ ਗੁਰੂ ਜੀ ਆਏ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ, ਤਾਂ ਕੀ ਹੋਇਆ? ਉੱਤਰ, ਸ੍ਰੀ ਦਰਬਾਰ ਸਾਹਿਬ ਦੇ ਕਵਾੜ ਸਾਜ਼ਿਸ਼ ਅਧੀਨ ਬੰਦ ਮਿਲੇ। ਜਿਸ ਅਸਥਾਨ ਤੇ ਗੁਰੂ ਘਰ ਦੇ ਦਰਸ਼ਨ ਕੀਤੇ, ਉਸ ਗੁਰਦੁਆਰਾ ਸਾਹਿਬ ਦਾ ਨਾਮ ਦੱਸੋ। ਗੁਰਦੁਆਰਾ ਸ੍ਰੀ ਥੜਾ ਸਾਹਿਬ। ਇਹ ਸਾਖੀ ਸਾਨੂੰ ਕੀ ਦੱਸਦੀ ਹੈ? ਜਿਹੜਾ ਮੱਖਣ ਸ਼ਾਹ ਲੁਹਾਣਾ ਦਾ ਜਹਾਜ਼ ਡੁੱਬਣ ਲੱਗਿਆ ਸੀ, ਫਿਰ ਉਹਨੇ ਸੁੱਖ ਸੁੱਖੀ, ਫਿਰ ਉਹਦੀ ਸੁੱਖ ਸੁਣੀ ਗਈ, ਫਿਰ ਉਹਨੇ ਪੰਜ ਪੰਜ ਮੋਹਰਾਂ ਦਾ 22 ਮੰਜੀਆਂ 'ਤੇ ਮੱਥਾ ਟੇਕਿਆ, ਪਰ ਉਹਦੇ ਮਨ ਨੂੰ ਸੰਤੁਸ਼ਟੀ ਨਾ ਹੋਈ, ਕਿਉਂਕਿ ਉਹਨੇ ਤਾਂ 500 ਮੋਹਰਾਂ ਸੁੱਖੀਆਂ ਹੋਈਆਂ ਸੀ, ਪਰ ਜਿਹੜਾ ਅਸਲੀ ਗੁਰੂ ਸੀ ਉਹਨੇ ਕਹਿ ਤਾ ਵੀ ਭਾਈ ਤੇਰਾ ਤੂੰ ਤਾਂ 500 ਮੋਹਰਾਂ ਦਾ ਦਸਵੰਧ ਕਿਹਾ ਸੀ ਕੱਢਣ ਲਈ। ਇਹ ਸਾਰੀ ਸਾਖੀ ਸਾਨੂੰ ਇਹ ਸਿੱਖਿਆ ਦਿੰਦੀ ਆ। ਮੇਰੇ ਜਿਵੇਂ ਧੀਰਮਲ ਵੀ ਵਿੱਚੋਂ ਨਾਰਾਜ਼ ਹੋ ਗਿਆ ਵੀ ਮੈਨੂੰ ਮਿਲਣੀ ਚਾਹੀਦੀ ਆ ਗੱਦੀ, ਹੈ ਨਾ, ਉਹਨੇ ਸਾਜ਼ਿਸ਼ਾਂ ਰਚੀਆਂ। ਅਤੇ ਇੱਥੋਂ ਸਾਰੀ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਸਾਜ਼ਿਸ਼ਾਂ ਦੇ ਸਾਏ ਕਿੰਨੇ ਵੀ ਡੂੰਘੇ ਹੋਣ, ਪਰ ਸੱਚ ਦੀ ਜੋਤ ਆਪਣੇ ਆਪ ਚਮਕ ਉੱਠਦੀ ਹੈ। ਫਿਰ ਦੁਬਾਰਾ ਸੁਣੋ ਧਿਆਨ ਨਾਲ, ਸਾਜ਼ਿਸ਼ਾਂ ਦੇ ਸਾਏ ਕਿੰਨੇ ਵੀ ਡੂੰਘੇ ਹੋਣ, ਪਰ ਸੱਚ ਦੀ ਜੋਤ ਆਪਣੇ ਆਪ ਚਮਕ ਉੱਠਦੀ ਹੈ।